Haryana Janhit Congress ਅੱਜ ਆਪਣਾ ਚੋਣ Manifesto ਰਿਲੀਜ਼ ਕਰਨ ਜਾ ਰਹੀ ਹੈ। ਹਜਕਾ ਸੁਪਰੀਮੋ ਕੁਲਦੀਪ ਬਿਸ਼ਨੋਈ ਚੋਣ ਮਨੋਰਥ ਪੱਤਰ ਜਾਰੀ ਕਰਨਗੇ। ਬੀਤੇ ਦਿਨੀ ਹਜਕਾ ਨੇ ਬੀਜੇਪੀ ਦੇ ਨਾਲ ਤਿੰਨ ਸਾਲ ਪੁਰਾਣਾ ਆਪਣਾ ਗੱਠਜੋੜ ਤੋੜ ਲਿਆ ਸੀ। ਬੀਜੇਪੀ ਦੇ ਨਾਲ ਰਿਸ਼ਤਾ ਤੋੜਨ ਤੋਂ ਬਾਅਦ ਅੱਜ ਹਜਕਾ ਆਪਣਾ Manifesto ਜਾਰੀ ਕਰੇਗੀ। ਚੋਣ ਮਨੋਰਥ ਪੱਤਰ 'ਚ ਜਨਤਾ ਲਈ ਕੀ ਕੁਝ ਖਾਸ ਨਿਕਲ ਕੇ ਆਉਂਦਾ, ਇਹ ਤਾਂ ਵੇਖਣਯੋਗ ਰਹੇਗਾ, ਕਿਉਂਕਿ ਅੱਜ ਕੁਲਦੀਪ ਬਿਸ਼ਨੋਈ ਆਪਣਾ ਚੋਣ ਮਨੋਰਥ ਪੱਤਰ ਜਾਰੀ ਕਰਨ ਜਾ ਰਹੇ ਨੇ। ਅਜੇ ਕੱਲ ਗੱਠਜੋੜ ਟੁੱਟਿਆ ਹਜਕਾ ਤੇ ਬੀਜੇਪੀ ਦਾ, ਤੇ ਅੱਜ ਕੁਲਦੀਪ ਬਿਸ਼ਨੋਈ ਦੇ ਲਈ ਕਾਫੀ ਚੁਣੌਤੀ ਭਰਿਆ ਰਹਿ ਸਕਦਾ ਹੈ ਆਪਣਾ ਚੋਣ Manifesto ਜਾਰੀ ਕਰਨਾ, ਕਿਉਂਕਿ ਕਿਤੇ ਨਾ ਕਿਤੇ ਬਾਕੀ ਪਾਰਟੀਆਂ ਤੋਂ ਵੱਖਰਾ ਚੋਣ Manifesto ਪੇਸ਼ ਕਰਨਾ ਹਜਕਾ ਮੁਖੀ ਕੁਲਦੀਪ ਬਿਸ਼ਨੋਈ ਲਈ ਜ਼ਰੂਰੀ ਹੋਏਗਾ, ਕਿਉਂਕਿ ਪਾਰਟੀ ਦੀ ਮਜ਼ਬੂਤੀ ਵੀ ਘਟ ਚੁੱਕੀ ਹੈ, ਕਿਉਂਕਿ ਬੀਜੇਪੀ ਦੇ ਨਾਲ ਗੱਠਜੋੜ ਹੁਣ ਟੁੱਟ ਚੁੱਕਿਆ। ਬੀਜੇਪੀ ਵੱਖਰਾ ਚੋਣ ਲੜੇਗੀ ਅਤੇ ਹਜਕਾ ਹੁਣ ਅਲੱਗ ਤੋਂ ਚੋਣਾਂ ਲੜੇਗੀ। ਇਸ ਗੱਠਜੋੜ ਦੇ ਉੱਤੇ ਸੰਕਟ ਦੇ ਬਾਦਲ ਜਿਸ ਤਰ੍ਹਾਂ ਗਰਮਾਏ, ਉਸ ਨੂੰ ਲੈ ਕੇ ਹੀ ਹਜਕਾ ਮੁਖੀ ਅੱਜ ਆਪਣਾ ਚੋਣ ਮਨੋਰਥ ਪੱਤਰ ਜਾਰੀ ਕਰਨ ਜਾ ਰਹੇ ਨੇ ਅਤੇ ਹਜਕਾ ਮੁਖੀ ਕੁਲਦੀਪ ਬਿਸ਼ਨੋਈ ਨੇ ਇਹ ਸਾਰੀਆਂ ਗੱਲਾਂ ਅੱਗੇ ਰੱਖੀਆਂ ਸਨ ਜੋ ਕਿ ਸਹਿਮਤੀ ਬਣੀ ਸੀ ਬੀਜੇਪੀ ਤੇ ਹਜਕਾ ਦੇ ਵਿਚਾਲੇ। ਜਿਸ ਤਰ੍ਹਾਂ ਇਸ ਗੱਠਜੋੜ ਦੇ ਵਿੱਚ ਹਜਕਾ ਮੁਖੀ ਨੇ ਪ੍ਰੈਸ ਕਾਨਫਰੰਸ ਕਰਕੇ ਕਈ ਗੱਲਾਂ ਸਾਂਝੀਆਂ ਕੀਤਾ, ਉਹਨਾਂ ਕਿਹਾ ਕਿ ਬੀਜੇਪੀ ਦੇ ਵੱਲੋਂ ਹਮੇਸ਼ਾ ਤੋਂ ਹੀ ਮੌਕਾ ਪ੍ਰਸਤੀ ਦਾ ਫਾਇਦਾ ਉਠਾਇਆ ਤੇ ਉਹਨਾਂ ਦੇ ਨਾਲ ਜੋ ਵਰਤਾਅ ਸੀ ਉਹ ਸਹੀ ਨਹੀਂ ਕੀਤਾ ਜਾਂਦਾ ਸੀ। ਇਸੇ ਨੂੰ ਲੈ ਕੇ ਹੀ ਕੁਲਦੀਪ ਬਿਸ਼ਨੋਈ ਨੇ ਕਿਹਾ ਕਿ ਇਹ ਗੱਠਜੋੜ ਉਹ ਬੀਜੇਪੀ ਦੇ ਨਾਲ ਤੋੜ ਰਹੇ ਨੇ।